ਜਦੋਂ ਚਾਰ ਲੜਕਿਆਂ ਨੇ, ਅੰਮ੍ਰਿਤਸਰ ਦੇ ਚਾਰ ਲੜਕੇ ਕ੍ਰਿਸਚਨ ਬਣ ਗਏ ਅੰਗਰੇਜ਼ੀ ਸਕੂਲ ਵਿੱਚ ਪੜ੍ਹਦੇ ਪੜ੍ਹਦੇ, ਉਦੋਂ ਸਿੱਖਾਂ ਨੂੰ ਥੋੜ੍ਹੀ ਹੋਸ਼ ਆਈ।
ਜਿਹੜੇ ਸਾਡੇ ਅ, ਪੁਰਾਣੇ ਬਜ਼ੁਰਗ ਨੇ, ਜਾਂ ਜਦੋਂ ਇਹ ਕਹਿ ਲਓ ਕਿ ਜੋ ਸੋਸ਼ਲ ਮੀਡੀਆ ਦੇ ਦੌਰ ਤੋਂ ਪਹਿਲਾਂ ਇਸ ਦੁਨੀਆ ਦੇ ਵਿੱਚ ਆ ਚੁੱਕੇ ਸੀ, ਉਹਨਾਂ ਨੂੰ ਅਸੀਂ ਵੇਖਿਆ ਕਿ ਉਹਨਾਂ ਨੂੰ ਹੋਰ ਸਬਜੈਕਟ ਦੇ ਵਿੱਚ ਵੀ ਮਾਹਰ ਹਾਸਲ ਸੀ, ਇੰਗਲਿਸ਼ ਵੀ ਬੜੀ ਵਧੀਆ ਬੋਲਦੇ ਨੇ, ਲੇਕਿਨ ਉਹਨਾਂ ਦੀ ਪੰਜਾਬੀ ਵੀ ਉਨੀ ਮਜ਼ਬੂਤ ਹੈ। ਅੱਜ ਬੱਚੇ ਇੰਗਲਿਸ਼ ਦੇ ਪਿੱਛੇ ਭੱਜ ਰਹੇ ਹੈ, ਲੇਕਿਨ ਉਹਨਾਂ ਦੀ ਇੰਗਲਿਸ਼ ਵੀ ਸਿੱਖੀ ਨਹੀਂ ਜਾਂਦੀ ਉਹਨਾਂ ਤੋਂ, ਤੇ ਪੰਜਾਬੀ ਦੇ ਵਿੱਚ ਵੀ ਉਹ ਪਛੜਦੇ ਜਾ ਰਹੇ ਨੇ।
ਮੈਡਮ ਜੀ, ਐਜੂਕੇਸ਼ਨ ਕੰਪਿਊਟਰ ਨੇ ਨਹੀਂ ਦੇਣੀ, ਨਾ ਸੋਸ਼ਲ ਮੀਡੀਆ ਨੇ ਦੇਣੀ ਹੈ, ਐਜੂਕੇਸ਼ਨ ਅਧਿਆਪਕਾਂ ਨੇ ਦੇਣੀ ਹੈ। ਅਤੇ ਅਧਿਆਪਕ ਤਾਂ ਹੀ ਐਜੂਕੇਸ਼ਨ ਅੱਛੀ ਦੇ ਸਕਦੇ ਜੇ ਮਾਤ ਭਾਸ਼ਾ ਵਿੱਚ ਦੇਵੇ ਤਾਂ।
ਮਾਂ-ਬਾਪ ਨੂੰ ਲੱਗਦਾ ਕਿ ਕਿਤੇ ਮੇਰਾ ਬੱਚਾ ਕਿਤੇ ਪਿੱਛੇ ਨਾ ਰਹਿ ਜਾਏ, ਕਿ ਵਰਲਡ ਲੈਂਗੁਏਜ ਬਣ ਚੁੱਕੀ ਹੈ, ਅੰਗਰੇਜ਼ੀ ਆਵੇ, ਅੰਗਰੇਜ਼ੀ ਆਵੇ।
ਬਿਲਕੁਲ ਠੀਕ ਹੈ, ਇਹ ਬੱਚਿਆਂ ਦੇ ਨਾਲ it is I I will call it intellectual ਸ਼ੋਸ਼ਣ, ਇੰਟੈਲੈਕਚੁਅਲ ਐਕਸਪਲੋਇਟੇਸ਼ਨ ਮੈਂ ਇਹਨੂੰ ਕਹਾਂਗੀ।
ਉਹਨੂੰ ਹੁਣ ਸਮਝ ਨਹੀਂ ਆਉਂਦੀ, ਬੱਚਾ ਵਿਚਾਰਾ ਪਿਸਦਾ ਜਾ ਰਿਹਾ ਜਿਵੇਂ ਸੈਂਡਵਿਚ ਹੁੰਦਾ ਹੈ।
ਅੱਜ ਕਿਉਂਕਿ ਅਸੀਂ ਬੱਚਿਆਂ 'ਤੇ ਇੰਨਾ ਭਾਰ ਪਾ ਦਿੱਤਾ ਹੈ ਬਚਪਨ ਤੋਂ ਹੀ, ਅਸੀਂ ਮਾਂ-ਬਾਪ ਕਹਿੰਦੇ ਨੇ ਪੰਜਾਬੀ ਵੀ ਸਿੱਖਣ, ਸਕੂਲ ਦੇ ਟੀਚਰ ਫਿਰ ਇੰਗਲਿਸ਼ ਮੀਡੀਅਮ ਵਿੱਚ ਪਾਉਂਦੇ ਨੇ, ਫਿਰ ਇੰਗਲਿਸ਼ ਮੀਡੀਅਮ ਵਿੱਚ ਪੜ੍ਹਾਇਆ ਜਾਂਦਾ। ਤੋ ਇਹ ਜਿਹੜਾ ਕਿਤੇ ਖੱਪਾ ਰਹਿ ਜਾਂਦਾ, ਗੈਪ ਰਹਿ ਜਾਂਦਾ ਨਾ ਜੀ ਇੰਗਲਿਸ਼ ਮੀਡੀਅਮ ਔਰ ਪੰਜਾਬੀ ਮੀਡੀਅਮ ਦਾ, ਇਹੀ ਮੁੱਖ ਰੀਜ਼ਨ ਹੈ ਕਿ ਅਸੀਂ ਕਿਸੇ ਵੀ ਭਾਸ਼ਾ ਵਿੱਚ ਐਕਸਪਰਟ ਨਹੀਂ ਬਣ ਰਹੇ। ਅੰਗਰੇਜ਼ੀ ਮੀਡੀਅਮ ਦੇ ਪਿੱਛੇ ਜਿਹੜਾ ਅਸੀਂ ਦੌੜ ਰਹੇ ਹਾਂ, ਉਹ ਕੋਈ ਵੀ ਜਿਹੜੀ ਕੌਮ ਹੈ ਨਾ ਜੀ, ਜਿਹੜੀ ਸੈਲਫ ਰਿਸਪੈਕਟਿੰਗ ਕੌਮ ਹੈ, ਉਹ ਆਪਣੀ ਮਾਤ ਭਾਸ਼ਾ ਨੂੰ ਨਹੀਂ ਭੁੱਲਦੀ। ਅਤੇ ਅਸੀਂ ਆਪਣੀ ਮਾਤ ਭਾਸ਼ਾ ਨੂੰ ਭੁੱਲ ਜਾਵਾਂਗੇ ਤਾਂ ਸਿਰਫ ਆਪਣਾ ਮਾਤ ਭਾਸ਼ਾ ਹੀ ਨਹੀਂ ਗਵਾਵਾਂਗੇ, ਆਪਣਾ ਕਲਚਰ ਵੀ ਗਵਾ ਲਵਾਂਗੇ, ਆਪਣਾ ਰਿਲੀਜਨ ਵੀ ਗਵਾ ਲਵਾਂਗੇ। ਇਹ ਗੱਲ ਸਾਡੇ ਸਾਹਮਣੇ ਦੇਖਣ ਵਿੱਚ ਆ ਰਹੀ ਹੈ। ਮਾਤ ਭਾਸ਼ਾ ਗਈ ਤਾਂ ਕਲਚਰ ਵੀ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਭਾਰਤ ਦੇ ਸਭ ਤੋਂ ਪੁਰਾਣੇ ਸਕੂਲਾਂ ਦੇ ਵਿੱਚੋਂ ਇੱਕ school S G S Senior Secondary School Shri Anandpur Sahib ਦੀ ਧਰਤੀ ਤੋਂ, ਉਸ ਜਗ੍ਹਾ ਤੋਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਔਰ ਮੇਰੇ ਨਾਲ ਮੇਰੀ ਖੁਸ਼ਨਸੀਬੀ ਹੈ ਕਿ ਡਾਕਟਰ ਪ੍ਰਭਜੋਤ ਕੌਰ ਜੀ ਮੌਜੂਦ ਨੇ, ਜੋ ਕਿ ਇੱਥੋਂ ਦੇ ਇੰਚਾਰਜ ਨੇ। ਬਤੌਰ ਇੰਗਲਿਸ਼ ਟੀਚਰ ਇਹਨਾਂ ਨੇ ਸੈਂਤੀ ਅਠੱਤੀ ਸਾਲ ਸੇਵਾ ਕੀਤੀ ਹੈ ਔਰ Government College for Womens Ludhiana ਤੋਂ ਰਿਟਾਇਰ ਹੋਏ ਨੇ। ਇੱਥੇ ਇੰਚਾਰਜ ਵਜੋਂ ਸੇਵਾ ਕਰ ਰਹੇ ਨੇ ਔਰ ਇਹ ਸਭ ਤੋਂ ਪੁਰਾਣਾ ਸਕੂਲ ਕਹਿ ਸਕਦੇ ਹਾਂ ਇਹਨੂੰ ਭਾਰਤ ਦਾ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਨਵੀਂ ਗੱਲ ਇੱਥੇ ਇਹ ਹੋਈ ਹੈ ਕਿ ਤਿੰਨ ਦਿਨ ਦਾ ਇੱਥੇ ਪ੍ਰੋਗਰਾਮ ਚੱਲ ਰਿਹਾ ਹੈ, ਵਿਸ਼ਵ ਸਿੱਖ ਵਿੱਦਿਅਕ ਕਾਨਫਰੰਸ ਕਰਵਾਈ ਜਾ ਰਹੀ ਹੈ ਚੀਫ ਖਾਲਸਾ ਦੀਵਾਨ ਵੱਲੋਂ। ਮੈਮ, ਸਭ ਤੋਂ ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ, ਅੱਜ ਕਾਨਫਰੰਸ ਹੋ ਕੇ ਹਟੀ ਹੈ ਔਰ ਤੁਹਾਨੂੰ ਸੈਂਤੀ ਅਠੱਤੀ ਸਾਲ ਹੋ ਗਏ ਬਤੌਰ ਇੰਗਲਿਸ਼ ਟੀਚਰ ਤੁਸੀਂ ਪੜ੍ਹਾਇਆ, ਲੇਕਿਨ ਅਸੀਂ ਇਹ ਵੇਖਿਆ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਸਾਡੇ ਤੋਂ ਪਹਿਲਾਂ ਸਾਡੇ ਮੰਮੀ ਪਾਪਾ ਨੇ, ਜਾਂ ਜਦੋਂ ਇਹ ਕਹਿ ਲਓ ਕਿ ਜੋ ਸੋਸ਼ਲ ਮੀਡੀਆ ਦੇ ਦੌਰ ਤੋਂ ਪਹਿਲਾਂ ਇਸ ਦੁਨੀਆ ਦੇ ਵਿੱਚ ਆ ਚੁੱਕੇ ਸੀ, ਉਹਨਾਂ ਨੂੰ ਅਸੀਂ ਵੇਖਿਆ ਕਿ ਉਹਨਾਂ ਨੂੰ ਹੋਰ ਸਬਜੈਕਟ ਦੇ ਵਿੱਚ ਵੀ ਮਾਹਰ ਹਾਸਲ ਸੀ, ਇੰਗਲਿਸ਼ ਵੀ ਬੜੀ ਵਧੀਆ ਬੋਲਦੇ ਨੇ, ਲੇਕਿਨ ਉਹਨਾਂ ਦੀ ਪੰਜਾਬੀ ਵੀ ਉਨੀ ਮਜ਼ਬੂਤ ਹੈ। ਅੱਜ ਬੱਚੇ ਇੰਗਲਿਸ਼ ਦੇ ਪਿੱਛੇ ਭੱਜ ਰਹੇ ਹੈ, ਲੇਕਿਨ ਉਹਨਾਂ ਦੀ ਇੰਗਲਿਸ਼ ਵੀ ਸਿੱਖੀ ਨਹੀਂ ਜਾਂਦੀ ਉਹਨਾਂ ਤੋਂ ਅਤੇ ਪੰਜਾਬੀ ਦੇ ਵਿੱਚ ਵੀ ਉਹ ਪਛੜਦੇ ਜਾ ਰਹੇ ਨੇ। ਕੀ ਰੀਜ਼ਨ ਮੰਨਦੇ ਹੋ ਤੁਸੀਂ, ਜਦ ਕਿ ਅੱਜ ਤੱਕ ਕੰਪਿਊਟਰ ਵੀ ਹੈਗਾ, ਸੋਸ਼ਲ ਮੀਡੀਆ ਵੀ ਹੈਗਾ, YouTube ਵੀ ਹੈਗਾ, ਸਭ ਕੁਝ ਹੈਗਾ ਜੀ?
ਜੀ, ਐਜੂਕੇਸ਼ਨ ਕੰਪਿਊਟਰ ਨੇ ਨਹੀਂ ਦੇਣੀ, ਨਾ ਸੋਸ਼ਲ ਮੀਡੀਆ ਨੇ ਦੇਣੀ ਹੈ, ਐਜੂਕੇਸ਼ਨ ਅਧਿਆਪਕਾਂ ਨੇ ਦੇਣੀ ਹੈ। ਅਤੇ ਅਧਿਆਪਕ ਤਾਂ ਹੀ ਐਜੂਕੇਸ਼ਨ ਅੱਛੀ ਦੇ ਸਕਦੇ ਜੇ ਮਾਤ ਭਾਸ਼ਾ ਵਿੱਚ ਦੇਵੇ ਤਾਂ। ਜੇ ਸਾਡੇ ਜਿਹੜਾ ਬੱਚਾ ਮਾਤ ਭਾਸ਼ਾ ਅੱਛੀ ਤਰ੍ਹਾਂ ਸਿੱਖ ਲੈਂਦਾ ਨਾ, ਉਹਦੇ ਲਈ ਦੁਨੀਆ ਦੀ ਕੋਈ ਵੀ ਜਿਹੜੀ ਭਾਸ਼ਾ ਸਿੱਖਣੀ ਔਖੀ ਨਹੀਂ। ਉਹਨੂੰ ਮਾਤ ਭਾਸ਼ਾ ਦੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਲੈਂਗੁਏਜ ਦਾ ਲੈਂਗੁਏਜ ਦਾ ਯੂਜ਼ ਕਿਵੇਂ ਕਰਨਾ। ਸਾਰੀਆਂ ਲੈਂਗੁਏਜਸ ਨੂੰ ਇੱਕੋ ਤਰੀਕੇ ਨਾਲ ਯੂਜ਼ ਕਰਨਾ ਵਾ, ਤਰੀਕਾ ਹੀ ਭਾਵਨਾਵਾਂ ਐਕਸਪ੍ਰੈਸ ਕਰਨ ਲਈ ਹੁੰਦੀਆਂ ਨੇ। ਸਾਰੀਆਂ ਲੈਂਗੁਏਜਸ ਭਾਵਨਾਵਾਂ ਅਤੇ ਵਿਚਾਰ ਐਕਸਪ੍ਰੈਸ ਕਰਨ ਲਈ ਹੁੰਦੀਆਂ ਨੇ। ਅਤੇ ਜੇ ਤੁਹਾਨੂੰ ਆਪਣੀ ਭਾਵਨਾਵਾਂ ਅਤੇ ਵਿਚਾਰ ਐਕਸਪ੍ਰੈਸ ਕਰਨ ਦੀ ਜਾਂਚ ਆ ਜਾਏ ਤਾਂ ਟਰਾਂਸਲੇਸ਼ਨ ਹੀ ਹੈ, ਜਿਹੜੀ ਮਰਜ਼ੀ ਭਾਸ਼ਾ ਵਿੱਚ ਤੁਸੀਂ ਐਕਸਪ੍ਰੈਸ ਕਰ ਲਓ। ਅੱਜ ਕਿਉਂਕਿ ਅਸੀਂ ਬੱਚਿਆਂ 'ਤੇ ਇੰਨਾ ਭਾਰ ਪਾ ਦਿੱਤਾ ਬਚਪਨ ਤੋਂ ਹੀ, ਅਸੀਂ ਮਾਂ ਬਾਪ ਕਹਿੰਦੇ ਨੇ ਪੰਜਾਬੀ ਵੀ ਸਿੱਖਣ, ਸਕੂਲ ਦੇ ਟੀਚਰ ਫਿਰ ਇੰਗਲਿਸ਼ ਮੀਡੀਅਮ ਵਿੱਚ ਪਾਉਂਦੇ ਨੇ, ਫਿਰ ਇੰਗਲਿਸ਼ ਮੀਡੀਅਮ ਵਿੱਚ ਪੜ੍ਹਾਇਆ ਜਾਂਦਾ। ਤੋ ਇਹ ਜਿਹੜਾ ਕਿਤੇ ਖੱਪਾ ਰਹਿ ਜਾਂਦਾ, ਗੈਪ ਰਹਿ ਜਾਂਦਾ ਨਾ ਜੀ ਇੰਗਲਿਸ਼ ਮੀਡੀਅਮ ਔਰ ਪੰਜਾਬੀ ਮੀਡੀਅਮ ਦਾ, ਇਹੀ ਮੁੱਖ ਰੀਜ਼ਨ ਹੈ ਕਿ ਅਸੀਂ ਕਿਸੇ ਵੀ ਭਾਸ਼ਾ ਵਿੱਚ ਐਕਸਪਰਟ ਨਹੀਂ ਬਣ ਰਹੇ।
ਕਹਿੰਦੇ ਬੱਚੇ ਨਾ ਅੱਜ ਅੱਜ ਕੱਲ੍ਹ ਬੜੇ ਕਨਫਿਊਜ਼ ਨੇ, ਔਰ ਬੱਚੇ ਬੱਚਿਆਂ ਦੇ ਉੱਤੇ ਜਿਵੇਂ ਤੁਸੀਂ ਕਿਹਾ ਮਾਂ-ਬਾਪ ਵੱਲੋਂ ਜ਼ੋਰ ਵੀ ਪਾਇਆ ਜਾਂਦਾ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ। ਮਾਂ-ਬਾਪ ਮਾਂ-ਬਾਪ ਨੂੰ ਲੱਗਦਾ ਕਿ ਕਿਤੇ ਮੇਰਾ ਬੱਚਾ ਕਿਤੇ ਪਿੱਛੇ ਨਾ ਰਹਿ ਜਾਏ ਕਿਸੇ ਤੋਂ, ਅਤੇ ਉਹ ਜ਼ੋਰ ਪਾਉਂਦੇ ਆ ਕਿ ਤੈਨੂੰ ਅੰਗਰੇਜ਼ੀ ਆਉਣੀ ਚਾਹੀਦੀ ਹੈ ਵੀ ਹਰ, ਕਿਉਂਕਿ ਵਰਲਡ ਲੈਂਗੁਏਜ ਬਣ ਚੁੱਕੀ ਹੈ, ਅੰਗਰੇਜ਼ੀ ਆਵੇ, ਅੰਗਰੇਜ਼ੀ ਆਵੇ। ਬੱਚਾ ਹੁਣ ਕਿਉਂਕਿ ਨਿੱਕੇ ਹੁੰਦੇ ਤੋਂ ਆਸ-ਪਾਸ ਤੋਂ ਆਪਣੇ ਦਾਦਾ ਦਾਦੀ ਤੋਂ ਪੰਜਾਬੀ ਸੁਣਦਾ ਆਉਂਦਾ ਹੈ, ਅਤੇ ਉਹਨੂੰ ਹੁਣ ਸਮਝ ਨਹੀਂ ਆਉਂਦੀ, ਬੱਚਾ ਵਿਚਾਰਾ ਪਿਸਦਾ ਜਾ ਰਿਹਾ ਜਿਵੇਂ ਸੈਂਡਵਿਚ ਹੁੰਦਾ। ਤੁਸੀਂ ਮਹਿਸੂਸ ਕਰਦੇ ਵੀ ਇੱਦਾਂ ਬੱਚਿਆਂ ਦੇ ਨਾਲ ਸ਼ੋਸ਼ਣ ਹੁੰਦਾ?
ਬਿਲਕੁਲ ਠੀਕ ਹੈ, ਇਹ ਬੱਚਿਆਂ ਦੇ ਨਾਲ it is I I will call it intellectual ਸ਼ੋਸ਼ਣ, ਇੰਟੈਲੈਕਚੁਅਲ ਐਕਸਪਲੋਇਟੇਸ਼ਨ ਮੈਂ ਇਹਨੂੰ ਕਹਾਂਗੀ ਕਿ ਬੱਚੇ 'ਤੇ ਜਿਹੜਾ ਸਹਿਜ ਸੁਭਾਅ ਜਿਹੜਾ ਬੱਚੇ ਨੇ ਬੋਲਣਾ ਹੁੰਦਾ ਨਾ, ਉਹ ਬੋਲਣ ਲਈ ਉਹਨਾਂ ਨੂੰ ਬੜੀ ਐਫਰਟ ਕਰਨੀ ਪੈਂਦੀ ਹੈ। ਜੇ ਉਹਨਾਂ ਨੂੰ ਉਹੀ ਗੱਲ ਅੰਗਰੇਜ਼ੀ ਵਿੱਚ ਕਹਿਣੀ ਪਏ ਤਾਂ ਜਾਂ ਕਿਸੇ ਹੋਰ ਭਾਸ਼ਾ ਵਿੱਚ ਕਹਿਣੀ ਪਏ, ਉਹ ਭਾਸ਼ਾ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਵੀ ਉਹ ਭੁੱਲ ਜਾਂਦੇ ਨੇ। ਅੱਛੀ ਤਰ੍ਹਾਂ ਐਕਸਪ੍ਰੈਸ ਵੀ ਨਹੀਂ ਕਰ ਸਕਦੇ, ਨਾ ਭਾਸ਼ਾ ਵਿੱਚ ਪੂਰੀ ਤਰ੍ਹਾਂ ਮਹਾਰਤ ਹੁੰਦੀ ਹੈ, ਨਾ ਐਕਸਪ੍ਰੈਸ ਕਰਨ ਵਿੱਚ ਪੂਰੀ ਤਰ੍ਹਾਂ ਮਹਾਰਤ ਹੁੰਦੀ ਹੈ। ਸੋ ਇਸ ਲਈ ਜ਼ਰੂਰੀ ਹੈ, ਜੇ ਆਪਾਂ ਗੱਲ ਕਰੀਏ ਹੁਣ ਇਹ ਅਸੀਂ ਇੱਥੇ ਇਕੱਠੇ ਹੋਏ ਹਾਂ ਚੀਫ ਖਾਲਸਾ ਦੀਵਾਨ ਦੀ ਸਿੱਖ ਐਜੂਕੇਸ਼ਨਲ ਕਾਨਫਰੰਸ 'ਤੇ। ਹੁਣ ਐਜੂਕੇਸ਼ਨਲ ਕਾਨਫਰੰਸ ਹੈ, ਜੇ ਸਿੱਖ ਐਜੂਕੇਸ਼ਨਲ ਕਾਨਫਰੰਸ ਹੈ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਗੁਰੂ ਸਿੱਖ ਗੁਰੂ ਸਾਹਿਬਾਨ ਨੇ ਐਜੂਕੇਸ਼ਨ ਬਾਰੇ ਕੀ ਦੱਸਿਆ। ਸਿੱਖ ਗੁਰੂ ਸਾਹਿਬ ਨੇ ਸਭ ਤੋਂ ਪਹਿਲੀ ਗੱਲ ਮਾਤ ਭਾਸ਼ਾ ਦੀ ਕੀਤੀ ਹੈ। ਜਿਤਨਾ ਗਿਆਨ ਪਹਿਲੇ ਸੰਸਕ੍ਰਿਤ ਦੇ ਡੱਬਿਆਂ ਵਿੱਚ ਬੰਦ ਪਿਆ ਸੀ ਨਾ, ਉਹ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਐਕਸਪ੍ਰੈਸ ਕੀਤਾ, ਟਰਾਂਸਲੇਸ਼ਨਸ ਵੀ ਕਰਵਾਈਆਂ ਤੇ ਜੋ ਜਿਤਨਾ ਵੀ ਉਹਨਾਂ ਨੇ ਆਪਣੀ ਐਕਸਪ੍ਰੈਸ਼ਨ ਦੇਣਾ ਸੀ, ਉਹ ਲੋਕਲ ਲੈਂਗੁਏਜ ਵਿੱਚ, ਮਾਤ ਭਾਸ਼ਾ ਵਿੱਚ ਕੀਤਾ। ਜੇ ਬੰਗਾਲ ਗਏ ਨੇ ਤੇ ਬੰਗਾਲੀ ਦੇ ਵਰਡ ਯੂਜ਼ ਕੀਤੇ ਨੇ, ਜੇ ਮਹਾਰਾਸ਼ਟਰ ਗਏ ਨੇ, ਮਰਾਠੀ ਦੇ ਵਰਡ ਯੂਜ਼ ਕੀਤੇ ਨੇ। ਬੇਸ਼ੱਕ ਗੁਰੂ ਗ੍ਰੰਥ ਸਾਹਿਬ ਦੀ ਸਕ੍ਰਿਪਟ ਜੋ ਪੰਜਾਬੀ ਗੁਰੂ ਗੁਰਮੁਖੀ ਹੈ, ਲੇਕਿਨ ਸਾਰੀਆਂ ਭਾਸ਼ਾਵਾਂ ਦੇ ਵਰਡਸ ਮਿਲ ਰਹੇ ਨੇ ਉਸ ਉੱਥੇ ਉਹਦਾ।
ਮਾਫ ਕਰਨਾ, ਤੁਹਾਨੂੰ ਰੋਕਿਆ। ਔਰ ਇੰਨੀ ਖੂਬਸੂਰਤੀ ਦੇ ਨਾਲ ਉੱਥੇ ਕਹਿ ਲਓ ਕਿ ਗੁਰੂ ਮਹਾਰਾਜ ਜੀ ਨੇ ਯੂਜ਼ ਕੀਤਾ ਹੈ ਪੰਜਾਬੀ ਲਿਪੀ ਦਾ ਕਿ ਉਹ ਚਾਹੇ ਸੰਸਕ੍ਰਿਤ ਦੀ ਬਾਣੀ ਹੋਵੇ, ਭਗਤ ਜੈਦੇਵ ਜੀ ਦੀ, ਭਗਤ ਕਬੀਰ ਜੀ ਦੀ ਬਾਣੀ ਹੋਵੇ, ਭਗਤ ਰਵਿਦਾਸ ਜੀ ਦੀ ਬਾਣੀ ਹੋਵੇ, ਉਹ ਇਦਾਂ ਲੱਗਦਾ ਕਿ ਇਹ ਪੰਜਾਬੀ ਦੇ ਵਰਡ ਨੇ।
ਇਹ ਪੰਜਾਬੀ ਹੋਈ ਹੈ। ਸੋ ਜਿਤਨੀ ਦੇਰ ਤੱਕ ਅਸੀਂ ਗੁਰੂ ਸਾਹਿਬ ਦੀ ਦੇਣ ਹੀ ਹੈ ਕਿ ਉਹਨਾਂ ਨੇ ਦੇਖਿਆ ਕਿ ਬੜਾ ਮਾੜਾ ਹਾਲ ਹੈ ਸਮਾਜ ਦਾ, ਗੁਲਾਮ ਨੇ, ਗੁਲਾਮ ਤੇ ਇਹਨਾਂ ਨੇ ਇੰਟੈਲੈਕਚੁਅਲੀ ਵੀ ਐਕਸਪਲੋਇਟ ਹੋ ਰਹੇ ਨੇ, ਧਾਰਮਿਕ ਤੌਰ ਤੇ ਵੀ ਐਕਸਪਲੋਇਟ ਹੋ ਰਹੇ ਨੇ, ਪੋਲੀਟੀਕਲ ਤੌਰ ਤੇ ਵੀ ਐਕਸਪਲੋਇਟ ਹੋ ਰਹੇ ਨੇ। ਤੇ ਉਹਨਾਂ ਨੂੰ ਗੁਰੂ ਸਾਹਿਬ ਨੂੰ ਬੜਾ ਦੁੱਖ ਲੱਗਿਆ। ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਇਸ ਅਵਸਥਾ ਤੋਂ ਆਜ਼ਾਦ ਕਰਵਾਉਣਾ। ਸੋ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਕੀਤਾ, ਮਾਤ ਭਾਸ਼ਾ ਵਿੱਚ ਉਹਨਾਂ ਨੂੰ ਸਿੱਖਿਆ ਦੇਣੀ ਸ਼ੁਰੂ ਕੀਤੀ ਔਰ ਉਸ ਮਾਤ ਭਾਸ਼ਾ ਦੀ ਸਿੱਖਿਆ ਨੇ ਸਾਨੂੰ ਕਿੱਥੇ ਪਹੁੰਚਾ ਦਿੱਤਾ। ਕਿੱਥੇ ਅਸੀਂ ਕੀੜਿਆਂ ਵਾਂਗ ਰਿੰਗ ਰਿੰਗਦੇ ਪਏ ਸੀ ਗੁਲਾਮ ਬਣ ਕੇ ਤੇ ਕਿੱਥੇ ਅਸੀਂ ਔਰੰਗਜ਼ੇਬ ਵਰਗੇ ਬਾਦਸ਼ਾਹ ਨੂੰ ਚੈਲੰਜ ਕਰਨ ਦੇ ਕਾਬਿਲ ਹੋ ਗਏ ਤੇ ਮੁਗਲਾਂ ਦੀ ਅਸੀਂ ਜੜ੍ਹ ਉਖੇੜ ਦਿੱਤੀ। ਇੰਨੀ ਪਰਸਨੈਲਿਟੀ ਦਾ ਡਿਵੈਲਪਮੈਂਟ ਹੋਇਆ। ਇਹ ਸਾਰੀ ਡਿਵੈਲਪਮੈਂਟ ਮਾਤ ਭਾਸ਼ਾ ਕਰਕੇ ਹੀ ਹੋਈ ਹੈ। ਬਾਕੀ ਹੋਰ ਵੀ ਬੜੀਆਂ ਕੰਟਰੀਬਿਊਸ਼ਨਸ ਨੇ ਗੁਰੂ ਸਾਹਿਬ ਦੀਆਂ, ਪਰ ਮੁੱਖ ਗੱਲ ਇਹ ਹੈ ਕਿ ਵਿੱਦਿਆ ਉਹਨਾਂ ਨੇ ਮਾਤ ਭਾਸ਼ਾ ਵਿੱਚ ਦਿੱਤੀ। ਸੋ ਮਾਤ ਭਾਸ਼ਾ ਵਿੱਚ ਦੇਣੀ ਬੜੀ ਇੰਪੋਰਟੈਂਟ ਹੈ ਤੇ ਇਹ ਜੋ ਚੀਫ ਖਾਲਸਾ ਦੀ ਇਹ ਕਾਨਫਰੰਸ ਹੈ ਜਿਹੜੀ, ਇਹ ਵੀ ਮਾਤ ਭਾਸ਼ਾ ਨੂੰ ਡੈਡੀਕੇਟਿਡ ਹੈ, ਪੰਜਾਬੀ ਬੋਲੀ ਨੂੰ ਡੈਡੀਕੇਟਿਡ ਹੈ। Let us hop ਕਿ ਥੋੜ੍ਹਾ ਜਿਹਾ ਮੋੜਾ ਪਏ। ਅੰਗਰੇਜ਼ੀ ਮੀਡੀਅਮ ਦੇ ਪਿੱਛੇ ਜਿਹੜਾ ਅਸੀਂ ਦੌੜ ਰਹੇ ਹਾਂ, ਉਹ ਕੋਈ ਵੀ ਜਿਹੜੀ ਕੌਮ ਹੈ ਨਾ ਜੀ, ਜਿਹੜੀ ਸੈਲਫ ਰਿਸਪੈਕਟਿੰਗ ਕੌਮ ਹੈ, ਉਹ ਆਪਣੀ ਮਾਤ ਭਾਸ਼ਾ ਨੂੰ ਨਹੀਂ ਭੁੱਲਦੀ। ਤੇ ਅਸੀਂ ਆਪਣੀ ਮਾਤ ਭਾਸ਼ਾ ਨੂੰ ਭੁੱਲ ਜਾਵਾਂਗੇ ਤੇ ਸਿਰਫ ਆਪਣਾ ਮਾਤ ਭਾਸ਼ਾ ਹੀ ਨਹੀਂ ਗਵਾਵਾਂਗੇ, ਆਪਣਾ ਕਲਚਰ ਵੀ ਗਵਾ ਲਵਾਂਗੇ, ਆਪਣਾ ਰਿਲੀਜਨ ਵੀ ਗਵਾ ਲਵਾਂਗੇ। ਇਹ ਗੱਲ ਸਾਡੇ ਸਾਹਮਣੇ ਦੇਖਣ ਵਿੱਚ ਆ ਰਹੀ ਹੈ। ਮਾਤ ਭਾਸ਼ਾ ਗਈ ਤਾਂ ਕਲਚਰ ਵੀ ਗਿਆ। ਇਸ ਵੇਲੇ ਅਸੀਂ ਡਰੈਸਸ ਨੇ ਜਿਹੜੀਆਂ, we are wearing the dresses, ਉਹ ਪੰਜਾਬੀ ਡਰੈਸਸ ਨਹੀਂ ਹੈ। ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਦੇਖਣ ਲਈ ਜਾਓ, ਬੱਚੇ ਪੜ੍ਹਦੇ ਨੇ, ਟਾਈਆਂ ਲਾਉਂਦੇ ਨੇ ਤੇ ਜਿਹੜੇ ਦੂਸਰੇ ਆਰਡੀਨਰੀ ਸਕੂਲ ਵਿੱਚ ਜਾਓ, ਸਲਵਾਰ ਕਮੀਜ਼ ਪਾਉਂਦੀਆਂ ਨੇ। ਸੋ ਡਰੈਸ ਦਾ ਫਰਕ ਹੈ। ਕਿਉਂ? ਗਿਆਨ ਤੇ ਉਹੀ ਦੇਣਾ। ਸੋ ਮਾਤ ਭਾਸ਼ਾ ਦੇ ਨਾਲ ਸਾਡਾ ਕਲਚਰ, ਸਾਡੀ ਡਰੈਸ, ਸਾਡੀ ਬੋਲੀ, ਸਾਡਾ ਵਿਚਾਰ, ਉਹ ਸਾਰੇ ਅਫੈਕਟ ਹੋ ਜਾਂਦੇ ਜੇ ਮਾਤ ਭਾਸ਼ਾ ਵਿੱਚ ਅਸੀਂ ਨਾ ਗੱਲ ਕਰੀਏ। ਸੋ ਇੰਨਾ ਜ਼ਰੂਰੀ ਹੈ ਮਾਤ ਭਾਸ਼ਾ ਵਿੱਚ ਗੱਲ ਕਰਨਾ।
ਜਿਸ ਤਰੀਕੇ ਨਾਲ ਮੈਮ ਮੇਰੀ ਇੱਕ ਧਿਆਨ ਦੇ ਵਿੱਚ ਇਹ ਚੀਜ਼ ਆਈ ਵੀ ਜਿਸ ਤਰੀਕੇ ਨਾਲ ਹੁਣ ਸਾਡੇ ਬੱਚੇ ਬਾਹਰ ਚਲੇ ਜਾਂਦੇ ਆ, ਕਈ ਵਾਰੀ ਉਹਨਾਂ ਦੀ ਬਾਹਰ ਹੀ ਸ਼ਾਦੀ ਵੀ ਹੋ ਜਾਂਦੀ ਹੈ ਕਿ ਬੱਚੀ ਗਈ ਹੈ, ਉਹ ਕਿਸੇ ਅੰਗਰੇਜ਼ ਦੇ ਨਾਲ ਵਿਆਹ ਕਰਵਾ ਲੈਂਦੀ ਹੈ, ਬੱਚਾ ਹੈ ਉਹ ਉਹਦੀ ਵਾਈਫ ਕੋਈ ਫੋਰਨਰ ਹੋਏਗੀ, ਤਾਂ ਅੱਗੇ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ, ਤੁਹਾਨੂੰ ਲੱਗਦਾ ਵੀ ਇਹ ਜਿਹੜੀ ਚੀਜ਼ ਹੈਗੀ ਆ ਵੀ ਹੌਲੀ ਹੌਲੀ, ਕਿਉਂਕਿ ਉਹ ਫਿਰ ਬੋਲਦੇ ਵੀ ਆਪਣੇ ਬੱਚਿਆਂ ਦੇ ਨਾਲ ਅੰਗਰੇਜ਼ੀ ਹੈਗੇ ਆ। ਹੁਣ ਜਿਹੜੇ ਸਾਡੇ ਆਪਣੇ ਆ, ਜੇ ਅਸੀਂ ਉਹਨਾਂ ਨੇ ਇੱਕ ਰੁੱਖ ਨੂੰ ਰੁੱਖ ਨਹੀਂ ਕਹਿਣਾ, ਉਹਨੇ ਟਰੀ ਕਹਿਣਾ, ਤੇ ਜਿਹੜੀ ਸਾਡੀ ਬਾਣੀ ਦੇ ਵਿੱਚ ਬਾਣੀ ਦੇ ਵਿੱਚ ਜਿਹੜੇ ਸ਼ਬਦ ਲਿਖੇ ਗਏ ਆ, ਉਹਨਾਂ ਨੂੰ ਪਹਿਚਾਣ ਹੀ ਨਹੀਂ ਹੋਣੀ ਫਿਰ ਜਦੋਂ, ਤੇ ਹੌਲੀ ਹੌਲੀ ਤਾਂ ਇਸ ਤਰੀਕੇ ਨਾਲ ਤਾਂ ਫਿਰ ਸਾਡਾ ਸਾਰਾ ਦਾ ਸਾਰਾ ਕਹਿ ਲਓ ਕਿ ਜਿਹੜੀ ਨਸਲ ਹੀ ਕਹਿ ਸਕਦੇ ਹਾਂ ਅਸੀਂ, ਉਹ ਚੇਂਜ ਹੋ ਸਕਦੀ ਹੈ।
ਇਸ ਕਰਕੇ ਹੀ ਜ਼ਰੂਰੀ ਆ ਕਿ ਮਾਤ ਭਾਸ਼ਾ ਵਿੱਚ ਗੱਲ ਕੀਤੀ ਜਾਏ। ਤੁਸੀਂ ਜੋ ਗੱਲ ਮੈਂ ਕਹਿਣੀ ਸੀ, ਤੁਸੀਂ ਆਲਰੇਡੀ ਕਹਿ ਦਿੱਤੀ ਆ ਕਿ ਸਾਰੀ ਨਸਲ ਹੀ ਚੇਂਜ ਹੋ ਰਹੀ ਹੈ। ਇਸ ਕਰਕੇ ਜ਼ਰੂਰੀ ਹੈ ਕਿ ਮਾਤ ਭਾਸ਼ਾ ਵਿੱਚ, ਲੈਂਗੁਏਜ ਵਿੱਚ, ਮਦਰ ਟੰਗ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਏ।
ਤੇ ਜੇ ਚੀਫ ਖਾਲਸਾ ਦੀਵਾਨ ਦੀ ਗੱਲ ਕਰਦੇ ਹਾਂ ਜੀ, ਜੇ ਅਸੀਂ ਥੋੜ੍ਹਾ ਜਿਹਾ ਪਿੱਛੇ ਜਾਈਏ, ਉੱਨੀ ਸੌ ਅੱਠ ਦੇ ਵਿੱਚ ਸਭ ਤੋਂ ਪਹਿਲਾਂ ਇਹ ਕਾਨਫਰੰਸ ਹੋਈ ਸੀ, ਜੋ ਕਾਨਫਰੰਸ ਦਾ ਅੱਜ ਅਸੀਂ ਅਠਾਹਠਵਾਂ ਰੂਪ ਵੇਖ ਰਹੇ ਹਾਂ। ਅੱਜ ਹੋ ਰਿਹਾ, ਤਿੰਨ ਰੋਜ਼ਾ ਕਾਨਫਰੰਸ ਹੋ ਰਹੀ ਹੈ। ਔਰ ਕਹਿ ਲਓ ਕਿ ਜਦੋਂ ਸਿੱਖ ਸੰਗਠਿਤ ਹੋਣਾ ਸ਼ੁਰੂ ਹੋਏ ਤਾਂ ਸਭ ਤੋਂ ਪਹਿਲੀ ਸੰਸਥਾ ਜੋ ਬਣੀ ਉਹ ਚੀਫ ਖਾਲਸਾ ਦੀਵਾਨ
ਬਣੀ, ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਐਸਜੀਪੀਸੀ ਵੀ ਬਾਅਦ ਵਿੱਚ ਬਣੀ, ਪਹਿਲੇ ਚੀਫ ਖਾਲਸਾ ਦੀਵਾਨ ਬਣੀ। ਜਦੋਂ ਚਾਰ ਲੜਕਿਆਂ ਨੇ, ਅੰਮ੍ਰਿਤਸਰ ਦੇ ਚਾਰ ਲੜਕੇ ਕ੍ਰਿਸਚਨ ਬਣ ਗਏ ਅੰਗਰੇਜ਼ੀ ਸਕੂਲ ਵਿੱਚ ਪੜ੍ਹਦੇ ਪੜ੍ਹਦੇ, ਉਦੋਂ ਸਿੱਖਾਂ ਨੂੰ ਥੋੜ੍ਹੀ ਹੋਸ਼ ਆਈ ਅਤੇ ਭਾਈ ਵੀਰ ਸਿੰਘ, ਗਿਆਨੀ ਦਿੱਤ ਸਿੰਘ ਅਤੇ ਹੋਰ ਉਹਨਾਂ ਦੇ ਨਾਲ ਪ੍ਰੋਫੈਸਰ ਗੁਰਮੁਖ ਸਿੰਘ, ਹੋਰ ਉਹਨਾਂ ਦੇ ਨਾਲ ਜਿਹੜੇ ਇੰਟਲੈਕਚੁਅਲ ਸਨ, ਇਕੱਠੇ ਹੋਏ। ਉਹਨਾਂ ਨੇ ਸੋਚਿਆ ਕੁਛ ਕਰਨਾ ਚਾਹੀਦਾ ਅਤੇ ਉਹਨਾਂ ਨੇ ਸਿੰਘ ਸਭਾ ਲਹਿਰ ਸ਼ੁਰੂ ਕੀਤੀ। ਸਿੰਘ ਸਭਾ ਲਹਿਰ ਦੇ ਵਿੱਚੋਂ ਹੀ ਚੀਫ ਖਾਲਸਾ ਦੀਵਾਨ ਨਿਕਲਿਆ, ਜਿਨ੍ਹਾਂ ਨੇ ਹਰ ਸਾਲ ਐਜੂਕੇਸ਼ਨਲ ਕਾਨਫਰੰਸ ਕਰਨੀ। ਪਹਿਲੇ ਹਰ ਸਾਲ ਹੁੰਦੀ ਹੁੰਦੀ ਸੀ, ਹੁਣ ਦੋ ਸਾਲ ਬਾਅਦ ਹੋ ਰਹੀ ਹੈ। ਸੋ ਇਹਨਾਂ ਨੇ ਐਜੂਕੇਸ਼ਨਲ ਕਾਨਫਰੰਸ ਕੀਤੀ, ਜਿੱਥੇ ਕਾਨਫਰੰਸ ਕਰਦੇ ਸੀ ਉੱਥੇ ਸਕੂਲ ਖੋਲ੍ਹਦੇ ਸੀ। ਇਸ ਗੱਲ ਦਾ ਬੜਾ ਫਰਕ ਪਿਆ, ਬੜਾ ਪ੍ਰਚਾਰ ਹੋਇਆ ਇਸ ਗੱਲ ਦਾ, ਸਿੱਖੀ ਦਾ।
ਤੇ ਅਖੀਰ ਦੇ ਵਿੱਚ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਕਿ ਇਹ ਸਕੂਲ, ਜਿਸ ਤ- ਸਕੂਲ ਦੇ ਵਿੱਚ ਅਸੀਂ ਇਸ ਵਕਤ ਬੈਠ ਕੇ ਪ੍ਰੋਗਰਾਮ ਪੇਸ਼ ਕਰ ਰਹੇ ਹਾਂ, ਇਹ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਹੋਂਦ ਦੇ ਵਿੱਚ ਆ ਗਿਆ ਸੀ। ਇੰਨਾ ਪੁਰਾਣਾ ਸਕੂਲ, ਤੇ ਕਿੱਦਾਂ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਜੀ ਇਸ ਸਕੂਲ ਦੇ ਵਿੱਚ ਬਤੌਰ ਇੰਚਾਰਜ? ਔਰ ਮੈਂ ਸੁਣਿਆ ਕਿ ਉਹ ਬਿਲਡਿੰਗ ਵੀ ਹਲੇ ਹੈਗੀ ਹੈ।
ਕਾਇਮ ਹੈ, ਉਹ ਬਿਲਡਿੰਗ ਕਾਇਮ ਹੈ, ਉਹਨੂੰ ਐਜ਼ ਹੈਰੀਟੇਜ ਕੰਪਲੈਕਸ ਅਸੀਂ ਮੇਨਟੇਨ ਕਰ ਰਹੇ ਹਾਂ। ਅਤੇ ਮੈਨੂੰ ਸੱਚਮੁੱਚ ਮਾਣ ਮਹਿਸੂਸ ਹੁੰਦਾ ਕਿ ਇਹੋ ਜਿਹੀ ਸੰਸਥਾ ਦੇ ਨਾਲ ਜੁੜੀ ਹੋਈ ਹਾਂ ਜਿਹਦੇ ਇੰਨੇ ਕਲਚਰ ਇੰਨਾ ਪੁਰਾਣਾ, ਜਿਹਦੀਆਂ ਜਿਹਦੀਆਂ ਟ੍ਰੈਡੀਸ਼ਨਸ ਇੰਨੀਆਂ ਪੁਰਾਣੀਆਂ ਨੇ। ਅਤੇ ਅਸੀਂ ਉਮੀਦ ਰੱਖਦੇ ਹਾਂ ਕਿ ਵਿਦ this conference ਹੋਰ ਵੀ ਅਸੀਂ ਆਪਣੇ ਕਲਚਰ ਦੇ ਨਾਲ ਜੁੜਾਂਗੇ।
ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਡਾਕਟਰ ਪ੍ਰਭਜੋਤ ਕੌਰ ਜੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਔਰ ਮੈਨੂੰ ਵੀ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਅ, ਉਸ ਸਕੂਲ ਤੋਂ, ਉਸ ਧਰਤੀ ਤੋਂ ਤੁਹਾਨੂੰ ਇਹ ਪੇਸ਼ ਕਰ ਰਹੇ ਹਾਂ ਪ੍ਰੋਗਰਾਮ। ਸ਼ਾਇਦ ਇਸ ਸਕੂਲ ਦੇ ਵਿੱਚ ਉਹ ਸਾਰੇ ਜਿਹੜੇ ਸਾਡੇ ਅ, ਆਜ਼ਾਦੀ ਦੇ ਵਿੱਚ ਘੁਲਾਟੀਏ ਸੀ, ਉਹ ਵੀ ਇਸ ਧਰਤੀ ਦੇ ਵਿੱਚ ਆਉਂਦੇ ਹੋਣੇ ਆ, ਇੱਥੇ ਸਰਗਰਮੀਆਂ ਵੀ ਹੁੰਦੀਆਂ ਹੋਣੀਆਂ ਜ਼ਰੂਰ। ਤੇ ਸਾਨੂੰ ਵੀ ਬੜਾ ਮਾਣ ਮਹਿਸੂਸ ਹੋ ਰਿਹਾ। ਉਮੀਦ ਕਰਦੇ ਹਾਂ ਤੁਹਾਨੂੰ ਵੀ ਮੈਮ ਦੀਆਂ ਗੱਲਾਂ ਔਰ ਜਿਹੜੀ ਸਾਡੀ ਇਹ ਗੱਲਬਾਤ ਹੋਈ ਹੈ ਚੰਗੀ ਲੱਗੀ ਹੋਵੇਗੀ। ਇਸ ਤਰੀਕੇ ਨਾਲ ਹੋਰ ਪ੍ਰੋਗਰਾਮ ਵੀ ਲਗਾਤਾਰ ਜਾਰੀ ਰਹਿਣਗੇ। ਫਿਲਹਾਲ ਲਈ ਦਿਓ ਇਜਾਜ਼ਤ, ਧੰਨਵਾਦ।